ਵਿਵਾਦਿਤ ਬਿਆਨਾਂ ਦਾ ਦੂਜਾ ਨਾਮ ਹੈ ਕੰਗਨਾ ਰਣੌਤ। ਬੀਜੇਪੀ ਦੀ ਮੈਂਬਰ ਆਫ ਪਾਰਲੀਮੈਂਟ ਨੂੰ ਸ਼ਾਇਦ ਆਦਤ ਹੋ ਚੁੱਕੀ ਹੈ ਇਦਾਂ ਦੇ ਬਿਆਨ ਦੇਣ ਦੀ ਕਿ ਉਹਨਾਂ ਬਿਆਨਾਂ ਕਰਕੇ ਉਹ ਚਰਚਾ ਦਾ ਵਿਸ਼ਾ ਬਣੀ ਰਵੇ, ਸੁਰਖੀਆਂ ਵਿੱਚ ਰਵੇ। ਕੰਗਨਾ ਰਣੌਤ ਨੇ ਆਪਣੇ ਪਿਛਲੇ ਇੱਕ ਮਹੀਨੇ ਦੇ ਅੰਦਰ ਅੰਦਰ ਕਈ ਅਜਿਹੀਆਂ ਹਰਕਤਾਂ ਕਰ ਦਿੱਤੀਆਂ ਜਾਂ ਬਿਆਨ ਦਿੱਤੇ ਨੇ ਜਾਂ ਫਿਰ ਅਜਿਹੀਆਂ ਚੀਜ਼ਾਂ ਸਾਹਮਣੇ ਲੈ ਕੇ ਆਈਆਂ ਜਿਹਦੇ ਕਰਕੇ ਉਹਨਾਂ ਦਾ ਬਹੁਤ ਵਿਰੋਧ ਹੋ ਰਿਹਾ। ਪਹਿਲੀ ਬਣਾਈ ਫਿਲਮ ਐਮਰਜੈਂਸੀ, ਜਿਸ ਦਾ ਵਿਰੋਧ ਹੋਇਆ ਸਿੱਖਾਂ ਵੱਲੋਂ, ਚਾਹੇ ਸਿੱਖ ਕਿਸੇ ਵੀ ਸੂਬੇ ਦੇ ਹੋਣ, ਪੰਜਾਬ ਦੇ ਲੋਕਾਂ ਨੇ ਵੀ ਵਿਰੋਧ ਕੀਤਾ ਕਿ ਪੰਜਾਬੀਆਂ ਨੂੰ ਦੀ ਗਲਤ ਛਵੀ, ਸਿੱਖਾਂ ਦੀ ਗਲਤ ਛਵੀ ਦਿਖਾਈ ਗਈ ਇਸ ਫਿਲਮ ਵਿੱਚ, ਸੰਤਾਂ ਦਾ ਕਿਰਦਾਰ ਗਲਤ ਦਿਖਾਇਆ ਗਿਆ। ਦੂਜੇ ਪਾਸੇ ਵਿਰੋਧ ਹੋਇਆ ਦੁਨੀਆ ਭਰ ਦੇ, ਦੇਸ਼ ਭਰ ਦੇ ਕਿਸਾਨਾਂ ਵੱਲੋਂ, ਜਦੋਂ ਕੰਗਨਾ ਨੇ ਕਹਿ ਦਿੱਤਾ ਕਿ ਕਿਸਾਨੀ ਅੰਦੋਲਨ ਦੌਰਾਨ ਰੇਪ ਹੋਏ ਸਨ। ਥਾਂ ਥਾਂ ਤੇ ਵਿਰੋਧ ਹੋਇਆ, ਕਿਸਾਨਾਂ ਨੇ ਪੁਤਲੇ ਤੱਕ ਫੂਕੇ ਕੰਗਨਾ ਰਣੌਤ ਦੇ, ਤਾਂ ਹੁਣ ਗੜੇ ਮੁਰਦੇ ਉਖਾੜਨੇ ਸ਼ੁਰੂ ਕਰ ਦਿੱਤੇ ਨੇ ਇਸ ਬੀਜੇਪੀ ਦੀ ਮੈਂਬਰ ਆਫ ਪਾਰਲੀਮੈਂਟ ਨੇ। ਗੜੇ ਮੁਰਦੇ ਇਸ ਤਰ੍ਹਾਂ ਉਖਾੜੇ ਜਾ ਰਹੇ ਨੇ ਕਿ ਇੱਕ ਸ਼ੋਅ ਦੇ ਵਿੱਚ ਇੰਟਰਵਿਊ ਦਿੰਦੇ ਹੋਏ ਕੰਗਨਾ ਰਣੌਤ ਨੇ ਕਿਹਾ ਕਿ ਦਿਲਜੀਤ ਨੇ ਵੀ ਮੈਨੂੰ ਗਾਲਾਂ ਕੱਢੀਆਂ ਸੀ। ਹੁਣ ਆਮ ਲੋਕ ਸੋਚਣਗੇ ਦਿਲਜੀਤ ਤੇ ਕੰਗਨਾ ਦੀ ਜਦੋਂ ਵੀ ਇਕੱਠਿਆਂ ਗੱਲ ਆਉਂਦੀ ਹੈ, ਗੱਲ ਚੱਲ ਜਾਂਦੀ ਹੈ। ਅੱਜ ਤੋਂ ਤਕਰੀਬਨ 4 ਸਾਲ ਪਹਿਲਾਂ, ਸਾਲ 2020 ਸਮਾਂ ਸੀ ਕਿਸਾਨੀ ਅੰਦੋਲਨ ਦਾ। ਕਿਸਾਨੀ ਅੰਦੋਲਨ ਵੇਲੇ ਕੰਗਨਾ ਰਣੌਤ ਵੱਲੋਂ ਇੱਕ ਟਵੀਟ ਕੀਤਾ ਗਿਆ ਸੀ ਕਿ ਜਿਹੜੀਆਂ ਬੀਬੀਆਂ, ਪੰਜਾਬ ਦੀਆਂ ਬੀਬੀਆਂ ਕਿਸਾਨੀ ਅੰਦੋਲਨ ਤੇ ਬੈਠੀਆਂ ਨੇ, ਉਹ 100-100 ਰੁਪਏ ਦਿਹਾੜੀ ਲੈ ਕੇ ਇੱਥੇ ਜਾਣਬੁੱਝ ਕੇ ਬਿਠਾਈਆਂ ਗਈਆਂ। ਉਹੀ ਔਰਤਾਂ ਕਿਸਾਨੀ ਅੰਦੋਲਨ 'ਚ ਬੈਠ ਰਹੀਆਂ ਨੇ ਤੇ ਉਹੀ ਔਰਤਾਂ CAA amendment bill ਦੇ ਪ੍ਰੋਟੈਸਟ ਵਿੱਚ ਬੈਠੀਆਂ ਨੇ। ਜਿਸ ਦਾ ਜਵਾਬ ਵਿੱਚ ਪਹਿਲਾਂ ਤਾਂ ਦਿਲਜੀਤ ਨੇ ਸਿਰਫ ਕੰਗਨਾ ਨੂੰ ਟੈਗ ਕਰਕੇ ਉਹ ਬੀਬੀ ਦੀ ਵੀਡੀਓ ਦਿਖਾਈ ਕਿ ਬੀਬੀ ਕੌਣ ਹੈ, ਕਿੱਥੇ ਦੀ ਰਹਿਣ ਵਾਲੀ ਹੈ, ਤਾਂ ਕਿ ਉੱਥੇ ਗੱਲ ਮਸਲਾ ਨਿਬੜ ਜੇ, ਹੋਰ ਗੱਲ ਅੱਗੇ ਨਾ ਵਧੇ। ਪਰ ਜਿਵੇਂ ਕਹਿੰਦੇ ਨੇ ਨਾ ਕਿ ਕਈਆਂ ਬੰਦਿਆਂ ਨੂੰ ਅੱਗ ਹੁੰਦੀ ਹੈ ਉੱਡਦੇ ਤੀਰ ਨੂੰ ਆਪਣੇ ਕੋਲ ਰੱਖਣ ਦੀ, ਤੇ ਫਿਰ ਉਹੀ ਹਰਕਤਾਂ ਹੋਈਆਂ, ਲਗਾਤਾਰ ਟੂ ਐਂਡ ਫਰੋ ਟਵੀਟ ਹੋਣੇ ਸ਼ੁਰੂ ਹੋ ਗਏ। ਕੰਗਨਾ ਦਿਲਜੀਤ ਨੂੰ ਨੀਚੇ ਦਿਖਾਉਣ ਵਿੱਚ ਪਿੱਛੇ ਨਹੀਂ ਹਟੀ, ਤੇ ਦਿਲਜੀਤ ਬਾਰ-ਬਾਰ ਬੜੇ ਸ਼ੁਰੂਆਤ 'ਚ ਤਾਂ ਬੜੇ ਹਲੀਮੀ ਤਰੀਕੇ ਨਾਲ ਗੱਲ ਕਰਦਾ ਰਿਹਾ, ਫਿਰ ਗੱਲ ਜਦੋਂ ਪਰਸਨਲ ਚੀਜ਼ਾਂ ਤੇ ਆ ਗਈ ਤਾਂ ਫਿਰ ਦਿਲਜੀਤ ਨੇ ਵੀ ਸਿੱਧੇ ਹੋ ਕੇ ਜਵਾਬ ਦਿੱਤੇ। ਤੁਹਾਨੂੰ ਯਾਦ ਹੋਊਗਾ ਕਿ ਉਸ ਟਵੀਟ ਦੌਰਾਨ, ਉਹ ਟਵੀਟ ਤੁਹਾਡੀ ਸਕਰੀਨ ਤੇ ਚੱਲਦੇ ਵੀ ਪਏ ਨੇ ਇਸ ਵੇਲੇ, ਉਹਨਾਂ ਟਵੀਟਸ ਦੇ ਦੌਰਾਨ ਕੰਗਨਾ ਨੇ ਕਿਹਾ ਸੀ ਦਿਲਜੀਤ ਨੂੰ ਕਿ ਦਿਲਜੀਤ ਕਰਨ ਜੌਹਰ ਦਾ ਬੜਾ ਖਾਸ ਹੈ। ਗਲਤ ਤਰੀਕੇ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਸੀ ਕਰਨ ਜੌਹਰ ਤੇ ਦਿਲਜੀਤ ਨੂੰ ਲੈ ਕੇ ਕਿ ਉਹ ਕੰਮ ਮੰਗਣ ਜਾਂਦੇ ਨੇ ਕਰਨ ਜੌਹਰ ਕੋਲ, ਜਿਸ ਦੇ ਜਵਾਬ ਵਿੱਚ ਦਿਲਜੀਤ ਨੇ ਕਿਹਾ ਸੀ ਕਿ ਬਾਲੀਵੁੱਡ ਨੂੰ ਮੇਰੀ ਲੋੜ ਹੈ, ਮੈਨੂੰ ਬਾਲੀਵੁੱਡ ਦੀ ਲੋੜ ਨਹੀਂ ਹੈਗੀ, ਤੇ ਜਿੱਥੋਂ ਤੱਕ ਕੰਮ ਮੰਗਣ ਦੀ ਗੱਲ ਹੈ ਉਸ ਦੇ ਵਿੱਚ ਕੰਗਨਾ ਰਣੌਤ ਤਾਂ ਮੈਨੂੰ ਬਿਹਤਰ ਹੋਊਗਾ ਸਲਾਹ ਨਾ ਦੇਵੇ। ਇਹ ਸਾਰੀਆਂ ਗੱਲਾਂ ਹੋਈਆਂ ਤੇ ਇਸ ਬਾਤ ਨੂੰ ਲੈ ਕੇ ਕੰਗਨਾ ਰਣੌਤ ਕੋਲੋਂ ਪੁੱਛਿਆ ਗਿਆ ਕਿ ਇੰਟਰਵਿਊ ਦੇ ਦੌਰਾਨ ਕਿ ਭਾਈ ਤੁਹਾਨੂੰ ਹਾਲੇ ਤੱਕ ਉਹ ਚੀਜ਼ਾਂ ਦਾ ਮਲਾਲ ਹੈ? ਮਲਾਲ ਇੱਕ ਚੀਜ਼ ਦਾ ਕਿ ਜਦੋਂ ਕੰਗਨਾ ਨੇ ਹੁਣ ਕਿਹਾ ਜਿਹੜੀ ਫਿਲਮ ਬਾਰੇ ਗੱਲ ਛਿੜੀ ਹੋਈ ਹੈ ਤੇ ਕੰਗਨਾ ਦਾ ਇਹ ਕਹਿਣਾ ਹੈ ਕਿ ਜੇਕਰ ਉਹ ਪੱਖ ਨਹੀਂ ਦਿਖਾਵੇ ਤਾਂ ਦਿਖਾਵੇ ਕੀ। ਬਾਰ-ਬਾਰ ਹਰ ਥਾਂ ਤੇ ਇੰਟਰਵਿਊ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਜਦੋਂ ਇੰਦਰਾ ਗਾਂਧੀ ਨੂੰ ਗੋਲੀਆਂ ਲੱਗੀਆਂ ਤਾਂ ਆਸਮਾਨੀ ਗੋਲੀਆਂ ਨਹੀਂ ਆਈਆਂ ਸਨ। ਅਸੀਂ ਖੁਦ ਮੰਨਦੇ ਹਾਂ ਆਸਮਾਨੀ ਗੋਲੀਆਂ ਨਹੀਂ ਸਨ, ਇਹ ਗੱਲ ਕਹਿਣ ਦੀ ਕੀ ਲੋੜ ਹੈ? ਪੰਜਾਬ ਦੇ ਇਤਿਹਾਸ ਵਿੱਚ ਉਹ ਚੀਜ਼ ਸ਼ਾਮਿਲ ਹੈ ਕਿ ਇੰਦਰਾ ਗਾਂਧੀ ਨੂੰ ਗੱਡੀ ਕਿਹਨੇ ਚਾੜਿਆ ਸੀ? ਗੱਡੀ ਚਾੜਿਆ ਸੀ ਸੰਤ ਸ਼ਹੀਦ ਬੇਅੰਤ ਸਿੰਘ ਤੇ ਸ਼ਹੀਦ ਸਤਵੰਤ ਸਿੰਘ ਉਹਨਾਂ ਨੇ ਗੱਡੀ ਚਾੜਿਆ ਸੀਗਾ ਐਮਰਜੈਂਸੀ ਆਪਰੇਸ਼ਨ ਬਲੂ ਸਟਾਰ ਤੋਂ ਤਕਰੀਬਨ 4 ਮਹੀਨੇ ਬਾਅਦ। ਹੁਣ ਇਸ ਗੱਲ ਨੂੰ ਪੰਜਾਬ ਡਿਨਾਈ ਨਹੀਂ ਕਰਦਾ, ਬਟ ਕੰਗਨਾ ਰਣੌਤ ਨੂੰ ਇਹ ਗੱਲ ਸਿੱਧੀ ਤਰ੍ਹਾਂ ਕਹਿਣ ਲੱਗਿਆ ਗੁੱਸਾ ਚੜਦਾ ਜਾਂ ਫਿਰ ਉਹਨਾਂ ਨੂੰ ਸਿੱਧੀ ਤਰ੍ਹਾਂ ਗੱਲ ਕਹਿਣੀ ਨਹੀਂ ਆਉਂਦੀ। ਫਿਲਮ ਦਾ ਵੀ ਵਿਰੋਧ ਹੋ ਰਿਹਾ ਕਿ ਕੰਗਨਾ ਵੱਲੋਂ ਸਿੱਖਾਂ ਦਾ ਕਿਰਦਾਰ ਗਲਤ ਨਿਭਾਇਆ, ਸਿੱਖਾਂ ਦਾ ਕਿਰਦਾਰ ਗਲਤ ਦਿਖਾਇਆ ਗਿਆ। ਨਾਲ ਦੇ ਨਾਲ ਵਿਰੋਧ ਹੋ ਰਿਹਾ ਇਸ ਗੱਲ ਤੋਂ ਕਿ ਕੰਗਨਾ ਨੇ ਜਦੋਂ ਕਿਸਾਨਾਂ ਬਾਰੇ ਇਹ ਕਹਿ ਦਿੱਤਾ ਕਿ ਅੰਦੋਲਨ ਦੌਰਾਨ ਰੇਪ ਹੋਏ ਸੀ, ਉਸ ਗੱਲ ਦਾ ਇੱਕ ਵੀ ਸਬੂਤ ਨਹੀਂ ਸੀ। ਇੱਕ ਵੱਡੇ ਇੰਟਰਵਿਊ ਚੈਨਲ ਨੂੰ ਇੰਟਰਵਿਊ ਦੇਣ ਲੱਗਿਆ ਵੀ ਪੱਤਰਕਾਰ ਵੱਲੋਂ ਪੁੱਛਿਆ ਗਿਆ ਕਿ ਭਾਈ ਤੁਹਾਡੇ ਕੋਲ ਕੋਈ ਪ੍ਰੂਫ ਹੈ ਉਸ ਇਨਫੋਰਮੇਸ਼ਨ ਦਾ ਜਿਹਨੂੰ ਤੁਸੀਂ ਕਿਹਾ ਕਿ ਬਲਾਤਕਾਰ ਹੋਏ ਨੇ ਇਹਦੇ ਵਿੱਚ ਜਾਂ ਫਿਰ ਇਸ ਪੂਰੇ ਅੰਦੋਲਨ ਨੂੰ ਅਮਰੀਕੀ ਫੋਰਸਸ ਦੁਆਰਾ ਚਲਾਇਆ ਜਾ ਰਿਹਾ? ਤਾਂ ਉਸ ਤੇ ਵੀ ਕੰਗਨਾ ਨੇ ਚੁੱਪੀ ਕਰ ਲਈ, ਕੁਝ ਨਹੀਂ ਬੋਲੀ, ਆਪਣੀ ਉਂਗਲ ਕਹਿੰਦੇ ਨੇ ਮੂੰਹ ਤੇ ਰੱਖ ਲਈ, ਉਵੇਂ ਹੋ ਗਿਆ। ਕੰਗਨਾ ਕੋਲ ਕੋਈ ਜਵਾਬ ਨਹੀਂ ਸੀ, ਜਵਾਬ ਇੱਕੋ ਹੀ ਸੀਗਾ ਕਿ ਮੈਂ ਆਪਣੀ ਪਾਰਟੀ ਦੀ ਪਾਲਿਸੀ ਦੇ ਨਾਲ ਆ, ਮੈਂ ਇਸ ਗੱਲ ਤੇ ਜਵਾਬ ਨਹੀਂ ਦੇਣਾ ਚਾਹੁੰਦੀ। ਮੈਂਬਰ ਆਫ ਪਾਰਲੀਮੈਂਟ ਹੁਣ ਬਣੇ ਨੇ, ਹੁਣ ਉਹਨਾਂ ਦਾ ਅਹੁਦਾ ਵੱਡਾ ਹੈ, ਅਸੀਂ ਇੱਜ਼ਤ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਭਾਵੇਂ ਕਿਸੇ ਇਨਸਾਨ ਦੀ ਨਾ ਕਰੀਏ ਪਰ ਅਹੁਦੇ ਦੀ ਜ਼ਰੂਰ ਕਰਦੇ ਹਾਂ ਕਿ being a member of parliament Kangana ਦੀ ਇੱਕ ਡਿਊਟੀ ਬਣਦੀ ਹੈ ਕਿ ਉਹ ਹਰ ਤਬਕੇ ਦੇ ਲੋਕ ਦੇ, ਹਰ ਕਮਿਊਨਿਟੀ ਦੇ ਲੋਕਾਂ ਨੂੰ ਇੱਕ ਨਜ਼ਰ ਨਾਲ ਵੇਖੇ, ਹਿੰਦੂ, ਮੁਸਲਿਮ, ਸਿੱਖ ਜਾਂ ਈਸਾਈ ਵਾਲੇ ਭੇਦਭਾਵ ਚੋਂ ਬਾਹਰ ਆ ਜਾਵੇ, ਕਿਉਂਕਿ ਹਿੰਦੂਤਵ ਰਾਜ ਜਾਂ ਰਾਮ ਰਾਜ ਦੀ ਗੱਲ ਕਰਨਾ ਐਜ਼ ਅ ਹੋਲ ਤਾਂ ਵੀ ਗਲਤ ਹੈ, ਕਿਉਂਕਿ ਉੱਥੇ ਬਾਕੀ ਕਮਿਊਨਿਟੀਜ਼, ਬਾਕੀ ਮਾਈਨੋਰਿਟੀਜ਼ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਦੀਆਂ ਨੇ। ਤਾਂ ਅਜਿਹਾ ਇੰਟਰਵਿਊ ਦਿੱਤਾ, ਪੁਰਾਣੇ ਗੜੇ ਮੁਰਦੇ ਉਖਾੜਨੇ ਸ਼ੁਰੂ ਕਰ ਦਿੱਤੇ ਤੇ ਇਸ ਕਰਕੇ ਕੰਗਨਾ ਰਣੌਤ ਇੱਕ ਵਾਰ ਫਿਰ ਚਰਚਾਵਾਂ ਦਾ ਵਿਸ਼ਾ ਬਣੀ ਹੈ। ਹਾਲੇ ਤੱਕ ਸੈਂਸਰ ਬੋਰਡ ਵੱਲੋਂ ਫਿਲਮ ਨੂੰ ਪ੍ਰਵਾਨਗੀ ਨਹੀਂ ਦਿੱਤੀ ਗਈ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਪਟੀਸ਼ਨ ਐਸਜੀਪੀਸੀ ਵੱਲੋਂ ਫਾਈਲ ਕੀਤੀ ਗਈ ਸੀ ਉਸ ਦਾ ਜਵਾਬ ਹਾਲੇ ਟੀਮ ਕੰਗਨਾ ਨੇ ਦੇਣਾ ਹੈ, ਫਿਲਮ ਬਣਾਉਣ ਵਾਲੇ ਦੀ ਟੀਮ ਨੇ ਦੇਣਾ ਜਵਾਬ। ਉਹਨਾਂ ਦੇ ਜਵਾਬ ਤੋਂ ਬਾਅਦ ਹੋ ਸਕਦਾ ਐਸਜੀਪੀਸੀ ਨੂੰ ਫਿਲਮ ਦਿਖਾਈ ਜਾਵੇ। ਫਿਲਮ ਦੀ ਪ੍ਰਵਾਨਗੀ ਜਦ ਤੱਕ ਐਸਜੀਪੀਸੀ ਹੋ ਸਕਦਾ ਨਹੀਂ ਦਿੰਦੀ, ਉਦੋਂ ਤੱਕ ਫਿਲਮ ਸਿਨੇਮਾ ਘਰਾਂ ਵਿੱਚ ਨਾ ਲੱਗੇ, ਕਿਉਂਕਿ ਸਰਬਜੀਤ ਸਿੰਘ ਖਾਲਸਾ ਐਮਪੀ ਫਰੀਦਕੋਟ, ਉਹਨਾਂ ਨੇ ਵੀ ਕਿਹਾ ਕਿ ਜੇਕਰ ਇਹ ਫਿਲਮ ਜਿਉਂ ਦੀ ਤਿਉਂ ਸਿਨੇਮਾ ਘਰਾਂ 'ਚ ਰਿਲੀਜ਼ ਹੋ ਗਈ, ਇਸ ਫਿਲਮ ਨੇ ਪੰਜਾਬ ਵਿੱਚ ਮਾਹੌਲ ਖਰਾਬ ਕਰ ਦੇਣਾ ਹੈ, ਅਮਨ ਸ਼ਾਂਤੀ ਦਾ ਮਾਹੌਲ ਪੰਜਾਬ ਵਿੱਚ ਖਰਾਬ ਵੀ ਹੋ ਸਕਦਾ। ਵਿਵਾਦਿਤ ਬਿਆਨਾਂ ਦਾ ਦੂਜਾ ਨਾਮ ਹੈ ਕੰਗਨਾ ਰਣੌਤ। ਬੀਜੇਪੀ ਦੀ ਮੈਂਬਰ ਆਫ ਪਾਰਲੀਮੈਂਟ ਨੂੰ ਸ਼ਾਇਦ ਆਦਤ ਹੋ ਚੁੱਕੀ ਹੈ ਇਦਾਂ ਦੇ ਬਿਆਨ ਦੇਣ ਦੀ ਕਿ ਉਹਨਾਂ ਬਿਆਨਾਂ ਕਰਕੇ ਉਹ ਚਰਚਾ ਦਾ ਵਿਸ਼ਾ ਬਣੀ ਰਵੇ, ਸੁਰਖੀਆਂ ਵਿੱਚ ਰਵੇ। ਕੰਗਨਾ ਰਣੌਤ ਨੇ ਆਪਣੇ ਪਿਛਲੇ ਇੱਕ ਮਹੀਨੇ ਦੇ ਅੰਦਰ ਅੰਦਰ ਕਈ ਅਜਿਹੀਆਂ ਹਰਕਤਾਂ ਕਰ ਦਿੱਤੀਆਂ ਜਾਂ ਬਿਆਨ ਦਿੱਤੇ ਨੇ ਜਾਂ ਫਿਰ ਅਜਿਹੀਆਂ ਚੀਜ਼ਾਂ ਸਾਹਮਣੇ ਲੈ ਕੇ ਆਈਆਂ ਜਿਹਦੇ ਕਰਕੇ ਉਹਨਾਂ ਦਾ ਬਹੁਤ ਵਿਰੋਧ ਹੋ ਰਿਹਾ। ਪਹਿਲੀ ਬਣਾਈ ਫਿਲਮ ਐਮਰਜੈਂਸੀ, ਜਿਸ ਦਾ ਵਿਰੋਧ ਹੋਇਆ ਸਿੱਖਾਂ ਵੱਲੋਂ, ਚਾਹੇ ਸਿੱਖ ਕਿਸੇ ਵੀ ਸੂਬੇ ਦੇ ਹੋਣ, ਪੰਜਾਬ ਦੇ ਲੋਕਾਂ ਨੇ ਵੀ ਵਿਰੋਧ ਕੀਤਾ ਕਿ ਪੰਜਾਬੀਆਂ ਨੂੰ ਦੀ ਗਲਤ ਛਵੀ, ਸਿੱਖਾਂ ਦੀ ਗਲਤ ਛਵੀ ਦਿਖਾਈ ਗਈ ਇਸ ਫਿਲਮ ਵਿੱਚ, ਸੰਤਾਂ ਦਾ ਕਿਰਦਾਰ ਗਲਤ ਦਿਖਾਇਆ ਗਿਆ। ਦੂਜੇ ਪਾਸੇ ਵਿਰੋਧ ਹੋਇਆ ਦੁਨੀਆ ਭਰ ਦੇ, ਦੇਸ਼ ਭਰ ਦੇ ਕਿਸਾਨਾਂ ਵੱਲੋਂ, ਜਦੋਂ ਕੰਗਨਾ ਨੇ ਕਹਿ ਦਿੱਤਾ ਕਿ ਕਿਸਾਨੀ ਅੰਦੋਲਨ ਦੌਰਾਨ ਰੇਪ ਹੋਏ ਸਨ।
ਥਾਂ ਥਾਂ ਤੇ ਵਿਰੋਧ ਹੋਇਆ, ਕਿਸਾਨਾਂ ਨੇ ਪੁਤਲੇ ਤੱਕ ਫੂਕੇ ਕੰਗਨਾ ਰਣੌਤ ਦੇ, ਤਾਂ ਹੁਣ ਗੜੇ ਮੁਰਦੇ ਉਖਾੜਨੇ ਸ਼ੁਰੂ ਕਰ ਦਿੱਤੇ ਨੇ ਇਸ ਬੀਜੇਪੀ ਦੀ ਮੈਂਬਰ ਆਫ ਪਾਰਲੀਮੈਂਟ ਨੇ। ਗੜੇ ਮੁਰਦੇ ਇਸ ਤਰ੍ਹਾਂ ਉਖਾੜੇ ਜਾ ਰਹੇ ਨੇ ਕਿ ਇੱਕ ਸ਼ੋਅ ਦੇ ਵਿੱਚ ਇੰਟਰਵਿਊ ਦਿੰਦੇ ਹੋਏ ਕੰਗਨਾ ਰਣੌਤ ਨੇ ਕਿਹਾ ਕਿ ਦਿਲਜੀਤ ਨੇ ਵੀ ਮੈਨੂੰ ਗਾਲਾਂ ਕੱਢੀਆਂ ਸੀ। ਹੁਣ ਆਮ ਲੋਕ ਸੋਚਣਗੇ ਦਿਲਜੀਤ ਤੇ ਕੰਗਨਾ ਦੀ ਜਦੋਂ ਵੀ ਇਕੱਠਿਆਂ ਗੱਲ ਆਉਂਦੀ ਹੈ, ਗੱਲ ਚੱਲ ਜਾਂਦੀ ਹੈ। ਅੱਜ ਤੋਂ ਤਕਰੀਬਨ 4 ਸਾਲ ਪਹਿਲਾਂ ਸਾਲ 2020 ਸਮਾਂ ਸੀ ਕਿਸਾਨੀ ਅੰਦੋਲਨ ਦਾ। ਕਿਸਾਨੀ ਅੰਦੋਲਨ ਵੇਲੇ ਕੰਗਨਾ ਰਣੌਤ ਵੱਲੋਂ ਇੱਕ ਟਵੀਟ ਕੀਤਾ ਗਿਆ ਸੀ ਕਿ ਜਿਹੜੀਆਂ ਬੀਬੀਆਂ, ਪੰਜਾਬ ਦੀਆਂ ਬੀਬੀਆਂ ਕਿਸਾਨੀ ਅੰਦੋਲਨ ਤੇ ਬੈਠੀਆਂ ਨੇ, ਉਹ 100-100 ਰੁਪਏ ਦਿਹਾੜੀ ਲੈ ਕੇ ਇੱਥੇ ਜਾਣਬੁੱਝ ਕੇ ਬਿਠਾਈਆਂ ਗਈਆਂ। ਉਹੀ ਔਰਤਾਂ ਕਿਸਾਨੀ ਅੰਦੋਲਨ 'ਚ ਬੈਠ ਰਹੀਆਂ ਨੇ ਤੇ ਉਹੀ ਔਰਤਾਂ CAA amendment bill ਦੇ ਪ੍ਰੋਟੈਸਟ ਵਿੱਚ ਬੈਠੀਆਂ ਨੇ। ਜਿਸ ਦਾ ਜਵਾਬ ਵਿੱਚ ਪਹਿਲਾਂ ਤਾਂ ਦਿਲਜੀਤ ਨੇ ਸਿਰਫ ਕੰਗਨਾ ਨੂੰ ਟੈਗ ਕਰਕੇ ਉਹ ਬੀਬੀ ਦੀ ਵੀਡੀਓ ਦਿਖਾਈ ਕਿ ਬੀਬੀ ਕੌਣ ਹੈ, ਕਿੱਥੇ ਦੀ ਰਹਿਣ ਵਾਲੀ ਹੈ, ਤਾਂ ਕਿ ਉੱਥੇ ਗੱਲ ਮਸਲਾ ਨਿਬੜ ਜੇ, ਹੋਰ ਗੱਲ ਅੱਗੇ ਨਾ ਵਧੇ। ਪਰ ਜਿਵੇਂ ਕਹਿੰਦੇ ਨੇ ਨਾ ਕਿ ਕਈਆਂ ਬੰਦਿਆਂ ਨੂੰ ਅੱਗ ਹੁੰਦੀ ਹੈ ਉੱਡਦੇ ਤੀਰ ਨੂੰ ਆਪਣੇ ਕੋਲ ਰੱਖਣ ਦੀ, ਤੇ ਫਿਰ ਉਹੀ ਹਰਕਤਾਂ ਹੋਈਆਂ, ਲਗਾਤਾਰ ਟੂ ਐਂਡ ਫਰੋ ਟਵੀਟ ਹੋਣੇ ਸ਼ੁਰੂ ਹੋ ਗਏ। ਕੰਗਨਾ ਦਿਲਜੀਤ ਨੂੰ ਨੀਚੇ ਦਿਖਾਉਣ ਵਿੱਚ ਪਿੱਛੇ ਨਹੀਂ ਹਟੀ ਤੇ ਦਿਲਜੀਤ ਬਾਰ-ਬਾਰ ਬੜੇ ਸ਼ੁਰੂਆਤ 'ਚ ਤਾਂ ਬੜੇ ਹਲੀਮੀ ਤਰੀਕੇ ਨਾਲ ਗੱਲ ਕਰਦਾ ਰਿਹਾ, ਫਿਰ ਗੱਲ ਜਦੋਂ ਪਰਸਨਲ ਚੀਜ਼ਾਂ ਤੇ ਆ ਗਈ ਤਾਂ ਫਿਰ ਦਿਲਜੀਤ ਨੇ ਵੀ ਸਿੱਧੇ ਹੋ ਕੇ ਜਵਾਬ ਦਿੱਤੇ। ਤੁਹਾਨੂੰ ਯਾਦ ਹੋਊਗਾ ਕਿ ਉਸ ਟਵੀਟ ਦੌਰਾਨ, ਉਹ ਟਵੀਟ ਤੁਹਾਡੀ ਸਕਰੀਨ ਤੇ ਚੱਲਦੇ ਵੀ ਪਏ ਨੇ ਇਸ ਵੇਲੇ, ਉਹਨਾਂ ਟਵੀਟਸ ਦੇ ਦੌਰਾਨ ਕੰਗਨਾ ਨੇ ਕਿਹਾ ਸੀ ਦਿਲਜੀਤ ਨੂੰ ਕਿ ਦਿਲਜੀਤ ਕਰਨ ਜੌਹਰ ਦਾ ਬੜਾ ਖਾਸ ਹੈ। ਗਲਤ ਤਰੀਕੇ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਸੀ ਕਰਨ ਜੌਹਰ ਤੇ ਦਿਲਜੀਤ ਨੂੰ ਲੈ ਕੇ ਕਿ ਉਹ ਕੰਮ ਮੰਗਣ ਜਾਂਦੇ ਨੇ ਕਰਨ ਜੌਹਰ ਕੋਲ, ਜਿਸ ਦੇ ਜਵਾਬ ਵਿੱਚ ਦਿਲਜੀਤ ਨੇ ਕਿਹਾ ਸੀ ਕਿ ਬਾਲੀਵੁੱਡ ਨੂੰ ਮੇਰੀ ਲੋੜ ਹੈ, ਮੈਨੂੰ ਬਾਲੀਵੁੱਡ ਦੀ ਲੋੜ ਨਹੀਂ ਹੈਗੀ। ਤੇ ਜਿੱਥੋਂ ਤੱਕ ਕੰਮ ਮੰਗਣ ਦੀ ਗੱਲ ਹੈ, ਉਸ ਦੇ ਵਿੱਚ ਕੰਗਨਾ ਰਣੌਤ ਤਾਂ ਮੈਨੂੰ ਬਿਹਤਰ ਹੋਊਗਾ ਸਲਾਹ ਨਾ ਦੇਵੇ। ਇਹ ਸਾਰੀਆਂ ਗੱਲਾਂ ਹੋਈਆਂ ਤੇ ਇਸ ਬਾਤ ਨੂੰ ਲੈ ਕੇ ਕੰਗਨਾ ਰਣੌਤ ਕੋਲੋਂ ਪੁੱਛਿਆ ਗਿਆ ਕਿ ਇੰਟਰਵਿਊ ਦੇ ਦੌਰਾਨ ਕਿ ਭਾਈ ਤੁਹਾਨੂੰ ਹਾਲੇ ਤੱਕ ਉਹ ਚੀਜ਼ਾਂ ਦਾ ਮਲਾਲ ਹੈ? ਮਲਾਲ ਇੱਕ ਚੀਜ਼ ਦਾ ਕਿ ਜਦੋਂ ਕੰਗਨਾ ਨੇ ਹੁਣ ਕਿਹਾ ਜਿਹੜੀ ਫਿਲਮ ਬਾਰੇ ਗੱਲ ਛਿੜੀ ਹੋਈ ਹੈ ਤੇ ਕੰਗਨਾ ਦਾ ਇਹ ਕਹਿਣਾ ਹੈ ਕਿ ਜੇਕਰ ਉਹ ਪੱਖ ਨਹੀਂ ਦਿਖਾਵੇ ਤਾਂ ਦਿਖਾਵੇ ਕੀ। ਬਾਰ-ਬਾਰ ਹਰ ਥਾਂ ਤੇ ਇੰਟਰਵਿਊ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਜਦੋਂ ਇੰਦਰਾ ਗਾਂਧੀ ਨੂੰ ਗੋਲੀਆਂ ਲੱਗੀਆਂ ਤਾਂ ਆਸਮਾਨੀ ਗੋਲੀਆਂ ਨਹੀਂ ਆਈਆਂ ਸਨ। ਅਸੀਂ ਖੁਦ ਮੰਨਦੇ ਹਾਂ ਆਸਮਾਨੀ ਗੋਲੀਆਂ ਨਹੀਂ ਸਨ, ਇਹ ਗੱਲ ਕਹਿਣ ਦੀ ਕੀ ਲੋੜ ਹੈ? ਪੰਜਾਬ ਦੇ ਇਤਿਹਾਸ ਵਿੱਚ ਉਹ ਚੀਜ਼ ਸ਼ਾਮਿਲ ਹੈ ਕਿ ਇੰਦਰਾ ਗਾਂਧੀ ਨੂੰ ਗੱਡੀ ਕਿਹਨੇ ਚਾੜਿਆ ਸੀ? ਗੱਡੀ ਚਾੜਿਆ ਸੀ ਸੰਤ ਸ਼ਹੀਦ ਬੇਅੰਤ ਸਿੰਘ ਤੇ ਸ਼ਹੀਦ ਸਤਵੰਤ ਸਿੰਘ ਹੋਣਾਂ ਨੇ ਗੱਡੀ ਚਾੜਿਆ ਸੀਗਾ ਐਮਰਜੈਂਸੀ ਆਪਰੇਸ਼ਨ ਬਲੂ ਸਟਾਰ ਤੋਂ ਤਕਰੀਬਨ 4 ਮਹੀਨੇ ਬਾਅਦ। ਹੁਣ ਇਸ ਗੱਲ ਨੂੰ ਪੰਜਾਬ ਡਿਨਾਈ ਨਹੀਂ ਕਰਦਾ, ਬਟ ਕੰਗਨਾ ਰਣੌਤ ਨੂੰ ਇਹ ਗੱਲ ਸਿੱਧੀ ਤਰ੍ਹਾਂ ਕਹਿਣ ਲੱਗਿਆ ਗੁੱਸਾ ਚੜ੍ਹਦਾ ਜਾਂ ਫਿਰ ਉਹਨਾਂ ਨੂੰ ਸਿੱਧੀ ਤਰ੍ਹਾਂ ਗੱਲ ਕਹਿਣੀ ਨਹੀਂ ਆਉਂਦੀ। ਫਿਲਮ ਦਾ ਵੀ ਵਿਰੋਧ ਹੋ ਰਿਹਾ ਕਿ ਕੰਗਨਾ ਵੱਲੋਂ ਸਿੱਖਾਂ ਦਾ ਕਿਰਦਾਰ ਗਲਤ ਨਿਭਾਇਆ, ਸਿੱਖਾਂ ਦਾ ਕਿਰਦਾਰ ਗਲਤ ਦਿਖਾਇਆ ਗਿਆ। ਨਾਲ ਦੇ ਨਾਲ ਵਿਰੋਧ ਹੋ ਰਿਹਾ ਇਸ ਗੱਲ ਤੋਂ ਕਿ ਕੰਗਨਾ ਨੇ ਜਦੋਂ ਕਿਸਾਨਾਂ ਬਾਰੇ ਇਹ ਕਹਿ ਦਿੱਤਾ ਕਿ ਅੰਦੋਲਨ ਦੌਰਾਨ ਰੇਪ ਹੋਏ ਸੀ, ਉਸ ਗੱਲ ਦਾ ਇੱਕ ਵੀ ਸਬੂਤ ਨਹੀਂ ਸੀ। ਇੱਕ ਵੱਡੇ ਇੰਟਰਵਿਊ ਚੈਨਲ ਨੂੰ ਇੰਟਰਵਿਊ ਦੇਣ ਲੱਗਿਆ ਵੀ ਪੱਤਰਕਾਰ ਵੱਲੋਂ ਪੁੱਛਿਆ ਗਿਆ ਕਿ ਭਾਈ ਤੁਹਾਡੇ ਕੋਲ ਕੋਈ ਪ੍ਰੂਫ ਹੈ ਉਸ ਇਨਫੋਰਮੇਸ਼ਨ ਦਾ ਜਿਹਨੂੰ ਤੁਸੀਂ ਕਿਹਾ ਕਿ ਬਲਾਤਕਾਰ ਹੋਏ ਨੇ ਇਹਦੇ ਵਿੱਚ, ਜਾਂ ਫਿਰ ਇਸ ਪੂਰੇ ਅੰਦੋਲਨ ਨੂੰ ਅਮਰੀਕੀ ਫੋਰਸਸ ਦੁਆਰਾ ਚਲਾਇਆ ਜਾ ਰਿਹਾ। ਤਾਂ ਉਸ ਤੇ ਵੀ ਕੰਗਨਾ ਨੇ ਚੁੱਪੀ ਕਰ ਲਈ, ਕੁਝ ਨਹੀਂ ਬੋਲੀ, ਆਪਣੀ ਉਂਗਲ ਕਹਿੰਦੇ ਨੇ ਮੂੰਹ ਤੇ ਰੱਖ ਲਈ, ਉਵੇਂ ਹੋ ਗਿਆ। ਕੰਗਨਾ ਕੋਲ ਕੋਈ ਜਵਾਬ ਨਹੀਂ ਸੀ, ਜਵਾਬ ਇੱਕੋ ਹੀ ਸੀਗਾ ਕਿ ਮੈਂ ਆਪਣੀ ਪਾਰਟੀ ਦੀ ਪਾਲਿਸੀ ਦੇ ਨਾਲ ਆ, ਮੈਂ ਇਸ ਗੱਲ ਤੇ ਜਵਾਬ ਨਹੀਂ ਦੇਣਾ ਚਾਹੁੰਦੀ। ਮੈਂਬਰ ਆਫ ਪਾਰਲੀਮੈਂਟ ਹੁਣ ਬਣੇ ਨੇ, ਹੁਣ ਉਹਨਾਂ ਦਾ ਅਹੁਦਾ ਵੱਡਾ ਹੈ, ਅਸੀਂ ਇੱਜ਼ਤ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਭਾਵੇਂ ਕਿਸੇ ਇਨਸਾਨ ਦੀ ਨਾ ਕਰੀਏ ਪਰ ਅਹੁਦੇ ਦੀ ਜ਼ਰੂਰ ਕਰਦੇ ਹਾਂ ਕਿ being a member of parliament Kangana ਦੀ ਇੱਕ ਡਿਊਟੀ ਬਣਦੀ ਹੈ ਕਿ ਉਹ ਹਰ ਤਬਕੇ ਦੇ ਲੋਕ ਦੇ, ਹਰ ਕਮਿਊਨਿਟੀ ਦੇ ਲੋਕਾਂ ਨੂੰ ਇੱਕ ਨਜ਼ਰ ਨਾਲ ਵੇਖੇ, ਹਿੰਦੂ, ਮੁਸਲਿਮ, ਸਿੱਖ ਜਾਂ ਈਸਾਈ ਵਾਲੇ ਭੇਦਭਾਵ ਚੋਂ ਬਾਹਰ ਆ ਜਾਵੇ, ਕਿਉਂਕਿ ਹਿੰਦੂਤਵ ਰਾਜ ਜਾਂ ਰਾਮ ਰਾਜ ਦੀ ਗੱਲ ਕਰਨਾ ਐਜ਼ ਅ ਹੋਲ ਤਾਂ ਵੀ ਗਲਤ ਹੈ, ਕਿਉਂਕਿ ਉੱਥੇ ਬਾਕੀ ਕਮਿਊਨਿਟੀਜ਼, ਬਾਕੀ ਮਾਈਨੋਰਿਟੀਜ਼ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਦੀਆਂ ਨੇ। ਤਾਂ ਅਜਿਹਾ ਇੰਟਰਵਿਊ ਦਿੱਤਾ, ਪੁਰਾਣੇ ਗੜੇ ਮੁਰਦੇ ਉਖਾੜਨੇ ਸ਼ੁਰੂ ਕਰ ਦਿੱਤੇ ਤੇ ਇਸ ਕਰਕੇ ਕੰਗਨਾ ਰਣੌਤ ਇੱਕ ਵਾਰ ਫਿਰ ਚਰਚਾਵਾਂ ਦਾ ਵਿਸ਼ਾ ਬਣੀ ਹੈ। ਹਾਲੇ ਤੱਕ ਸੈਂਸਰ ਬੋਰਡ ਵੱਲੋਂ ਫਿਲਮ ਨੂੰ ਪ੍ਰਵਾਨਗੀ ਨਹੀਂ ਦਿੱਤੀ ਗਈ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਪਟੀਸ਼ਨ ਐਸਜੀਪੀਸੀ ਵੱਲੋਂ ਫਾਈਲ ਕੀਤੀ ਗਈ ਸੀ ਉਸ ਦਾ ਜਵਾਬ ਹਾਲੇ ਟੀਮ ਕੰਗਨਾ ਨੇ ਦੇਣਾ ਹੈ, ਫਿਲਮ ਬਣਾਉਣ ਵਾਲੇ ਦੀ ਟੀਮ ਨੇ ਦੇਣਾ ਜਵਾਬ। ਉਹਨਾਂ ਦੇ ਜਵਾਬ ਤੋਂ ਬਾਅਦ ਹੋ ਸਕਦਾ ਐਸਜੀਪੀਸੀ ਨੂੰ ਫਿਲਮ ਦਿਖਾਈ ਜਾਵੇ। ਫਿਲਮ ਦੀ ਪ੍ਰਵਾਨਗੀ ਜਦ ਤੱਕ ਐਸਜੀਪੀਸੀ ਹੋ ਸਕਦਾ ਨਹੀਂ ਦਿੰਦੀ, ਉਦੋਂ ਤੱਕ ਫਿਲਮ ਸਿਨੇਮਾ ਘਰਾਂ ਵਿੱਚ ਨਾ ਲੱਗੇ, ਕਿਉਂਕਿ ਸਰਬਜੀਤ ਸਿੰਘ ਖਾਲਸਾ ਐਮਪੀ ਫਰੀਦਕੋਟ, ਉਹਨਾਂ ਨੇ ਵੀ ਕਿਹਾ ਕਿ ਜੇਕਰ ਇਹ ਫਿਲਮ ਜਿਉਂ ਦੀ ਤਿਉਂ ਸਿਨੇਮਾ ਘਰਾਂ 'ਚ ਰਿਲੀਜ਼ ਹੋ ਗਈ, ਇਸ ਫਿਲਮ ਨੇ ਪੰਜਾਬ ਵਿੱਚ ਮਾਹੌਲ ਖਰਾਬ ਕਰ ਦੇਣਾ ਹੈ, ਅਮਨ ਸ਼ਾਂਤੀ ਦਾ ਮਾਹੌਲ ਪੰਜਾਬ ਵਿੱਚ ਖਰਾਬ ਵੀ ਹੋ ਸਕਦਾ।